ਜਦੋਂ ਇਹ ਘਟਨਾ ਵਾਪਰਦੀ ਹੈ, ਤੁਸੀਂ ਉਦੋਂ ਕਿੱਥੇ ਸੀ ਤੇ ਪਰਿਵਾਰ ਦੇ ਬਾਕੀ ਜੀ ਕੌਣ-ਕੌਣ ਸੀ ਤੁਹਾਡੇ ਨਾਲ?
ਬਰਾਂਡੇ ਦੇ ਵਿੱਚ ਪਏ ਸੀ, ਇੱਕ ਆਪਣਾ ਤਖਤਾ ਮਾੜਾ ਜਿਹਾ ਹੱਲਿਆ, ਮੈਨੂੰ ਐਂ ਲੱਗਿਆ ਵੀ ਕੋਈ ਗੈਰ ਬੰਦਾ ਆ ਗਿਆ।
ਅੱਛਾ।
ਮੈਂ ਉੱਠ ਕੇ ਬੈਠਾ ਹੋ ਗਿਆ ਤੇ ਨਾਲ ਦੀ ਨਾਲ ਹੀ ਇਹ ਪੜਾਕਾ ਪੈ ਗਿਆ ਆਪਣੇ ਘਰ ਦੇ ਨਾਲ ਹੀ। ਪੜਾਕਾ ਪਿਆ, ਚਾਰੇ ਪਾਸੇ ਅੱਗ ਫੈਲ ਗਈ। ਦੋ ਅੱਗ ਮੈਨੂੰ ਚਾਰੇ ਪਾਸੇ ਦਿਸੀ, ਉਦੋਂ ਬਾਅਦ ਮੇਰੀਆਂ ਅੱਖਾਂ ਬੰਦ ਹੋ ਗਈਆਂ, ਮੈਥੋਂ ਖੁੱਲ੍ਹੀਆਂ ਨਹੀਂ 15 ਮਿੰਟ।
ਮੈਂ ਬਾਪੂ ਅੰਦਰ ਤੁਹਾਡੇ ਘਰੇ ਜਦੋਂ ਐਂਟਰ ਹੋਈ, ਸਾਰੇ ਜਿਹੜੇ ਕਬਜ਼ੇ ਆ ਉਹ ਪੱਟੇ ਹੋਏ ਆ, ਸ਼ੀਸ਼ੇ ਆ ਜਿਹੜੇ ਉਹ ਟੁੱਟੇ ਹੋਏ ਆ। ਇਹ ਸਿਰਫ ਧਮਕ ਨਾਲ ਹੀ ਜਾਂ ਘਰ ਦੇ ਅੰਦਰ ਵੀ ਕੋਈ ਲਾਟਾਂ ਲੂਟਾਂ ਪਹੁੰਚੀਆਂ ਸੀ ਕਿ ਸ਼ਰਲੇ ਪਹੁੰਚੇ ਸੀ, ਕਾਹਦੇ ਨਾਲ ਇਹ ਟੁੱਟੇ?
ਨਹੀਂ, ਇਹ ਧਮਕ ਨਾਲ ਹੀ ਹੋਇਆ। ਜਦੋਂ ਇੱਥੇ ਪੜਾਕਾ ਪੈ ਗਿਆ, 1 ਲੱਖ ਤਾਂ ਮੈਨੂੰ ਤਾਂ ਐਂ ਲੱਗਿਆ ਜਣੇ ਬੈਠੇ ਨੂੰ ਵੀ ਸਾਰਾ ਘਰ ਹੀ ਪਾਟ ਗਿਆ।
ਇੱਕ ਆਪਾਂ ਬਾਪੂ ਆ ਟਰਾਲੀ ਵਿਖਾ ਰਹੇ ਸੀ, ਇਹਦੇ ਮੈਂ ਵੇਖਿਆ ਵੀ ਇਹ ਮੋਰੇ ਨਿਕਲੇ ਹੋਏ ਆ, ਇਹ ਵੀ ਉਦੋਂ ਦੀ ਘਟਨਾ ਨਾਲ ਹੋਇਆ ਸਾਰਾ ਕੁਝ?
ਹਾਂਜੀ ਹਾਂਜੀ, ਉਦੋਂ ਦਾ ਹੀ ਹੋਇਆ।
ਉਦੋਂ ਦਾ ਹੀ।
ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਟਰਾਲੀ ਦੇ ਵਿੱਚ ਵੀ ਇਹੋ ਜਿਹਾ ਕੁਝ ਹੋਇਆ।
ਉਹ ਜਿਹੜਾ ਕੋਈ ਸ਼ਰਲਾ ਹੈ, ਬੰਬ ਦਾ ਟੋਟਾ, ਉਹ ਨਿਕਲ ਕੇ ਪਰਲੇ ਪਾਸੇ ਦੀ ਲੰਘਿਆ, ਵਿੱਚ ਦੀ ਲੰਘਿਆ। ਜੇ ਕੈਮਰੇ ਦੇ ਨਾਲ ਹੀ ਦਿਖਾਇਆ ਜਾਵੇ ਮੇਰੇ ਖਿਆਲ ਨਾਲ ਤਾਂ ਇਹ ਦੋ ਟਰਾਲੀਆਂ ਦੇ ਦੋ ਪਰਤਾਂ ਜਿਹੜੀਆਂ ਉਹਨੂੰ ਪਾੜ ਕੇ ਲੰਘਦਾ ਹੋਇਆ, ਮੈਨੂੰ ਲੱਗਦਾ ਉਹ ਜਿਹੜਾ ਸਾਹਮਣੇ ਘਰ ਆ ਉੱਥੇ ਤੱਕ ਇਹਦੇ ਉਹ ਮਿਲੇ ਆ।
ਕਿਉਂ ਜੇ ਕਿਸੇ ਦੇ ਸ਼ਰਲਾ ਲੱਗ ਜਾਂਦਾ ਜਾਂ ਮਤਲਬ ਛੱਤ ਹੀ ਉੱਤੇ ਡਿੱਗ ਪੈਂਦੀ ਤੇ ਸਾਡਾ ਸਾਰਾ ਪਰਿਵਾਰ ਹੀ ਖਤਮ ਹੋ ਜਾਣਾ ਸੀਗਾ।
ਮਕਾਨ ਨਵਾਂ ਪਾਇਆ ਹੋਇਆ ਲੱਗ ਰਿਹਾ ਬਾਪੂ।
ਹਾਂ, ਪਿਛਲੇ ਸਾਲ ਦਾ ਹੀ ਪਾਇਆ ਜੀ ਮਕਾਨ ਇਹ।
ਅੱਛਾ, ਉਹਦੇ ਕਰਕੇ ਸ਼ਾਇਦ ਥੋੜੀ ਜਿਹੀ
ਇਸੇ ਕਰਕੇ ਸਾਰੇ ਕਹਿੰਦੇ ਵੀ ਇੱਕ ਤਾਂ ਲੈਟਰ ਪਾਇਆ ਵੀ ਇੱਕ ਪਿਛਲੇ ਸਾਲ ਪਾਇਆ ਸੀ ਵੀ ਪਾਟਿਆ ਨਹੀਂ, ਨਹੀਂ ਪਾਟ ਵੀ ਸਕਦਾ ਸੀ ਸਾਰਾ। ਪਿਛਲੇ ਸਾਲ ਹੀ ਲਵਾਇਆ ਜੀ ਸਾਰੇ, ਪਿਛਲੇ ਸਾਲ ਹੀ ਮਕਾਨ ਪਾ ਕੇ ਪਿਛਲੇ ਸਾਲ ਹੀ ਲਵਾਏ ਆ।
ਮਕਾਨ ਪਾ ਕੇ ਪਿਛਲੇ ਸਾਲ ਹੀ।
ਹਾਂ, ਹਜੇ ਤਾਂ ਮੈਂ ਉਹਨਾਂ ਦਾ ਕਰਜ਼ਾ ਵੀ ਨਹੀਂ ਲਾਹਿਆ ਜਿਹੜੇ ਪਹਿਲਾਂ ਟੁੱਟ ਵੀ ਗਏ।
ਅੱਛਾ ਜੀ, ਕਰਜ਼ਾ ਚੁੱਕ ਕੇ ਇੱਕ ਵਾਰ
ਹਾਂ ਜੀ, ਉਹ ਵੀ ਗੱਲ ਆ, ਉਹ ਮੋੜੇ ਨਹੀਂ ਗਏ ਆਪਾਂ ਤੋਂ ਪੈਸੇ, ਕਿਉਂ ਆਪਾਂ ਕਿਹੜਾ ਚੱਕ ਚੁੱਕ ਕੇ ਪਾਉਂਦੇ ਆ, ਉਹ ਸਾਰੇ ਹਜੇ ਤਾਂ ਪੈਸੇ ਖੜੇ ਆ ਸਰ।
ਹਾਂ ਪਾਉਂਦੇ ਆ। ਪਹਿਲਾਂ ਜਿਹੜੀ ਆ ਬਾਰਡਰ ਦੇ ਉੱਤੇ ਪੰਜਾਬ ਪੈਂਦਾ ਤਾਂ ਹਰੇਕ ਹਮਲਾ ਪੰਜਾਬ ਦੇ ਵਿੱਚੋਂ ਗੁਜ਼ਰਦਾ, ਫਿਰ ਜਾ ਕੇ ਭਾਰਤ ਨੂੰ ਪੈਂਦਾ। ਤੇ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ, ਉਹਨਾਂ ਦੇ ਵਿੱਚੋਂ ਇੱਕ ਵੀਡੀਓ ਪਿੰਡ ਤੁੰਗਵਾਲੀ ਜ਼ਿਲ੍ਹਾ ਬਠਿੰਡਾ ਦੀ ਸੀ, ਜਿਸ ਦੇ ਵਿੱਚ ਅਸੀਂ ਦੇਖਿਆ ਕਿ ਇੱਕ ਘਰ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ। ਉਹ ਘਰ ਦੇ ਮਾਲਕ ਬਾਪੂ ਗੁਰਜੰਟ ਸਿੰਘ ਮੇਰੇ ਨਾਲ ਮੌਜੂਦ ਨੇ, ਇਹਨਾਂ ਦਾ ਉਹ ਘਰ ਸੀ, ਇਹਨਾਂ ਨੇ ਉਹ ਘਟਨਾ ਅੱਖੀਂ ਦੇਖੀ ਹੈ ਕਿ ਕਿਵੇਂ ਕੀ ਕੁਝ ਵਾਪਰਿਆ, ਸਾਰੀ ਗੱਲਬਾਤ ਇਹਨਾਂ ਦੇ ਕੋਲੋਂ ਜਾਣਦੇ ਹਾਂ। ਘਟਨਾ ਕਾਫੀ ਦੁਖਦਾਇਕ ਸੀ, ਪਿੰਡ ਦੇ ਵਿੱਚ ਪੂਰੇ 'ਚ ਉਸੇ ਦਿਨ ਤੋਂ ਲੈ ਕੇ ਦਹਿਸ਼ਤ ਦਾ ਮਾਹੌਲ ਹੈ। ਬੜੀ ਮੁਸ਼ਕਲ ਦੇ ਨਾਲ ਜਾਨੀ ਜਿਹੜਾ ਇਹ ਨੁਕਸਾਨ ਉਹ ਹੋਣ ਤੋਂ ਬਚਿਆ, ਮਾਲੀ ਨੁਕਸਾਨ ਇਹਨਾਂ ਦਾ ਬਹੁਤ ਜ਼ਿਆਦਾ ਹੋਇਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜਦੋਂ ਇਹ ਘਟਨਾ ਵਾਪਰਦੀ ਹੈ, ਤੁਸੀਂ ਉਦੋਂ ਕਿੱਥੇ ਸੀ ਤੇ ਪਰਿਵਾਰ ਦੇ ਬਾਕੀ ਜੀ ਕੌਣ-ਕੌਣ ਸੀ ਤੁਹਾਡੇ ਨਾਲ ਤੇ ਉਹ ਕਿੱਥੇ-ਕਿੱਥੇ ਮੌਜੂਦ ਸੀ?
ਉਸ ਵਕਤ ਜੀ ਅਸੀਂ ਬੱਚੇ ਤਾਂ ਸਾਰੇ ਅੰਦਰ ਪਏ ਸੀਗੇ, ਜਿਹਨੇ ਬੇਟਾ ਮੇਰੇ ਇਕੱਲਾ ਹੀ ਆ, ਦੋਨੇ ਜੀ ਤੇ ਦੋਨੇ ਉਹਦੇ ਬੇਟੀਆਂ, ਤੇ ਅਸੀਂ ਦੋਨੋਂ ਜੀ ਬਰਾਂਡੇ ਦੇ ਵਿੱਚ ਪਏ ਸੀ ਬਾਹਰ।
ਹੂੰ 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 ਹੂੰ।
ਬਰਾਂਡੇ ਦੇ ਵਿੱਚ ਪਏ ਸੀ, ਇੱਕ ਆਪਣਾ ਤਖਤਾ ਮਾੜਾ ਜਿਹਾ ਹੱਲਿਆ, ਮੈਨੂੰ ਐ ਲੱਗਿਆ ਵੀ ਕੋਈ ਗੈਰ ਬੰਦਾ ਆ ਗਿਆ।
ਅੱਛਾ।
ਮੈਂ ਉੱਠ ਕੇ ਬੈਠਾ ਹੋ ਗਿਆ ਤੇ ਨਾਲ ਦੀ ਨਾਲ ਹੀ ਇਹ ਪੜਾਕਾ ਪੈ ਗਿਆ ਆਪਣੇ ਘਰ ਦੇ ਨਾਲ ਹੀ। ਪੜਾਕਾ ਪਿਆ, ਚਾਰੇ ਪਾਸੇ ਅੱਗ ਫੈਲ ਗਈ। ਦੋ ਅੱਗ ਮੈਨੂੰ ਚਾਰੇ ਪਾਸੇ ਦਿਸੀ, ਉਦੋਂ ਬਾਅਦ ਮੇਰੀਆਂ ਅੱਖਾਂ ਬੰਦ ਹੋ ਗਈਆਂ, ਮੈਂ ਖੁੱਲ੍ਹੀਆਂ ਨਹੀਂ 15 ਮਿੰਟ।
ਅੱਛਾ, ਇੰਨਾ ਮਤਲਬ ਜ਼ਬਰਦਸਤ ਤੋਂ ਬਲਾਸਟ ਸੀਗਾ।
ਹਾਂਜੀ, ਹਾਂਜੀ ਹਾਂਜੀ।
ਇਹ ਘਰ ਤੋਂ ਕਿੰਨੀ ਕੁ ਮੀਟਰ ਦੀ ਦੂਰੀ ਤੇ ਹੋਊਗਾ ਜੀ?
ਇਹ ਮੈਨੂੰ ਲੱਗਦਾ 100 ਕੁ ਮੀਟਰ ਹੀ ਹੋਊਗਾ ਜੀ ਇਹ, ਕਿਲੋਮੀਟਰ। ਹਾਂ ਹਾਂ, ਮੀਟਰ 100 ਕੁ ਮੀਟਰ ਹੀ ਆ, 100 ਕੁ ਮੀਟਰ ਤੇ ਹੀ ਆ ਜੀ ਇਹ।
ਇੰਨੀ ਕੁ ਵਾਟ। ਠੀਕ ਹੈ ਜੀ। ਮੈਂ ਬਾਪੂ ਅੰਦਰ ਤੁਹਾਡੇ ਘਰੇ ਜਦੋਂ ਐਂਟਰ ਹੋਈ, ਸਾਰੇ ਜਿਹੜੇ ਕਬਜ਼ੇ ਆ ਉਹ ਪੱਟੇ ਹੋਏ ਆ, ਸ਼ੀਸ਼ੇ ਆ ਜਿਹੜੇ ਉਹ ਟੁੱਟੇ ਹੋਏ ਆ। ਇਹ ਸਿਰਫ ਧਮਕ ਨਾਲ ਹੀ ਜਾਂ ਘਰ ਦੇ ਅੰਦਰ ਵੀ ਕੋਈ ਲਾਟਾਂ ਲੂਟਾਂ ਪਹੁੰਚੀਆਂ ਸੀ ਕਿ ਸ਼ਰਲੇ ਪਹੁੰਚੇ ਸੀ, ਕਾਹਦੇ ਨਾਲ ਇਹ ਟੁੱਟੇ?
ਨਹੀਂ, ਇਹ ਧਮਕ ਨਾਲ ਹੀ ਹੋਇਆ। ਜਦੋਂ ਇੱਥੇ ਪੜਾਕਾ ਪੈ ਗਿਆ, 1 ਲੱਖ ਤਾਂ ਮੈਨੂੰ ਤਾਂ ਐਂ ਲੱਗਿਆ ਜਨੇ ਬੈਠੇ ਨੂੰ ਵੀ ਸਾਰਾ ਘਰ ਹੀ ਪਾਟ ਗਿਆ।
ਅੱਛਾ, ਇੰਨੀ ਧਮਕ ਤੇ ਇੰਨਾ ਚਾਨਣ ਹੋਇਆ।
ਇਸ ਲੋੜ ਤੇ ਇੰਨੀ ਧਮਕ ਪਈ ਹੈ ਇਹ। ਹਾਂ, ਇੰਨਾ ਚਾਨਣ ਹੋਇਆ, ਇੰਨਾ ਚਾਨਣ, ਜਦੋਂ ਲਾਲ ਚਾਨਣ ਸਾਰਾ ਦਿਸਿਆ, ਮੈਨੂੰ ਧਮਕ ਪਈ, ਮੈਂ ਤਾਂ ਅੱਖਾਂ ਵੀ ਚੱਲ ਗਈਆਂ ਤੇ 15 ਮਿੰਟ ਤਾਂ ਮੈਂ ਖੋਲ੍ਹ ਗਈ ਨਹੀਂ ਵੀ ਦੇਖੀ ਜੋ ਕੀ ਹੋਊ ਹੁਣ।
ਹੂੰ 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 ਹੂੰ।
15 ਮਿੰਟਾਂ ਬਾਅਦ ਜਦੋਂ ਦੇਖਿਆ ਸੀ ਧੂੰਆਂ ਨਿਕਲਦਾ ਸੀ ਇੱਥੇ।
ਅੱਛਾ।
ਮੈਂ ਇਹਨੂੰ ਮੁੰਡੇ ਨੂੰ ਕਿਹਾ ਵੀ ਤੂੰ ਹਜੇ ਬਾਹਰ ਨਾ ਨਿਕਲੀ, ਜੇ ਧੂੰਆਂ ਨਿਕਲੀ ਜਾਂਦਾ ਆਪਾਂ ਫੇਰ ਦੇਖਾਂ। ਜਦੋਂ ਧੂੰਆਂ ਦਬ ਗਿਆ, ਉਦੋਂ ਬਾਅਦ ਪਰਲੇ ਸੁੱਕੇ ਬਾਣ 'ਚ ਡਿੱਗੇ ਜਿਹੜੇ ਸ਼ਰਲੇ, ਉਹਦਾ ਰੇਤਾ ਉੱਡੀ ਜਾਂਦਾ ਸੀ।
ਹੂੰ। ਅੱਛਾ।
ਰੇਤਾ ਉੱਡਣ ਤੋਂ ਬਾਅਦ ਇਹ ਮੁੰਡਾ ਮੈਨੂੰ ਕਹਿੰਦਾ ਵੀ ਮੈਂ ਮੇਰੇ ਚਾਚੇ ਵਰਗੇ ਨੂੰ ਫੋਨ ਕਰ ਦਿਆਂ।
ਹੂੰ
ਮੈਂ ਕਿਹਾ ਕਰਦੇ ਆ ਆਪਣੇ ਦੂਜੇ ਘਰ ਵਾਲਿਆਂ ਨੂੰ।
ਹੂੰ
ਅਸੀਂ ਇਹਨਾਂ ਨੂੰ ਪੁੱਛਿਆ, ਕਹਿੰਦੇ ਸਾਡੇ ਤਾਂ ਮਾੜਾ ਮੋਟਾ ਜੇ ਕੋਈ ਹੋਇਆ ਕੋਈ ਨਹੀਂ। ਮੈਂ ਕਿਹਾ ਸਾਡੇ ਤਾਂ ਬੜਾ ਨੁਕਸਾਨ ਹੋ ਗਿਆ, ਪਤਾ ਨਹੀਂ ਕਿਤੇ ਨੇੜੇ ਹੀ ਹੈ। ਇਹ ਸਾਰੇ ਘਰ ਹੀ ਆ ਗਏ, ਉਹ ਇੱਧਰਲੇ ਘਰ ਵੀ ਆ ਗਏ ਸਾਰੇ, ਇੱਧਰਲੇ ਵੀ ਆ ਗਏ।
ਹੂੰ। ਅੱਛਾ।
ਇਹ ਆ ਕੇ ਅਸੀਂ ਇੱਥੇ ਹੀ ਖੜੇ ਆ ਜੀ, ਵੀ ਅਸੀਂ ਐਂ ਜਾਂਦੇ ਸੀਗੇ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ, ਮੇਰੇ ਚਾਚੇ ਦੇ ਮੁੰਡਿਆਂ ਨੂੰ, ਮੈਂ ਕਿਹਾ ਗਿੱਲਾ ਬਾਣੇ ਤੇ ਨਹੀਂ ਆਪਾਂ ਵੜਦੇ, ਵੀ ਆਪਾਂ ਸੁੱਕੇ ਬਾਣ ਵੀ ਦੀ ਚੱਲਾਂਗੇ, ਕਿਉਂ ਪਾਣੀ ਤੁਰਤ ਹੱਥ ਨਹੀਂ ਲੱਗਿਆ ਸੀਗਾ।
ਹੂੰ। ਅੱਛਾ।
ਤੇ ਅਸੀਂ ਸੁੱਕੇ ਬਾਣ ਵੀ ਦੇ ਕੇ ਸਾਰੇ ਦੇਂਦੇ ਤੁਰੇ ਫਿਰੇ, ਸਾਨੂੰ ਇੱਕੋ ਤਾਰ ਟੁੱਟੀ ਲੱਭੀ ਸਾਰਿਆਂ ਨੂੰ।
ਅੱਛਾ।
ਉੱਥੋਂ ਹੀ ਹਿਸਾਬ ਲਾ ਲਿਆ ਵੀ ਤਾਰ ਚਾਹੇ ਤਾਂ ਟੁੱਟੀ ਕੋਈ ਇਹਦੇ ਤੇ ਸ਼ਰਲਾ ਲੱਗਿਆ, ਵੀ ਜਿਹੜਾ ਇੰਨਾ ਪੜਾਕਾ ਪਿਆ ਜਾਂ ਕੋਈ ਲਾਈਟ ਦਾ ਪਿਆ, ਸਾਨੂੰ ਇਹ ਨਹੀਂ ਪਤਾ ਸੀ ਵੀ ਇਹ ਡਿੱਗਿਆ ਹੋਇਆ ਇੱਥੇ।
ਹਾਂ। ਅੱਛਾ, ਐਵੇਂ ਨਹੀਂ ਪਤਾ।
ਹਾਂ, ਇਹ ਤੋਂ ਬਾਅਦ ਅਸੀਂ ਸਾਰੇ ਆ ਕੇ ਆਪਣੋ ਆਪਣੇ ਮੇਰੇ ਕੋਲੇ ਬੈਠੇ ਵੀ ਰਹੇ 2-2.5 ਘੰਟੇ ਸਾਰੇ।
ਹੂੰ
ਮੈਂ ਕਿਹਾ ਵੀ ਚੱਲ ਪਾਈ ਜੋ ਹੁਣ ਤੁਸੀਂ ਜਿਹੜਾ ਕੁਛ ਹੋਣਾ ਸੀ ਤਾਂ ਹੋ ਗਿਆ।
ਹੂੰ
ਸੁਬਾਹ ਜਿਹੜਾ ਉਹ ਨਿਸ਼ਾਨ ਤੁਹਾਨੂੰ ਦਿਖਾਇਆ ਜੀ, ਉਹ ਨਿਸ਼ਾਨ ਮੈਂ ਦੇਖਿਆ।
ਹੂੰ
ਨਿਸ਼ਾਨ ਦੇਖ ਕੇ ਮੈਂ ਕਿਹਾ ਵੀ ਇਹ ਤਾਂ ਕੋਈ ਨੇੜੇ ਹੀ ਆ ਆਪਣੇ ਇੱਥੇ। ਬਾਹਰ ਨਿਕਲਿਆ, ਬਾਹਰ ਨਿਕਲਿਆ ਤਾਂ ਸਾਰੇ ਸਮਝ ਲਓ ਦੇਖ ਲਓ ਜੀ ਤੁਸੀਂ ਮੱਕੀ ਦੇ ਵਿੱਚ ਟੋਏ ਪੱਟੇ ਪਏ ਆ ਨਿੱਕੇ ਨਿੱਕੇ ਸਾਰੇ, ਵੱਡਾ ਟੋਆ ਪੱਟਿਆ ਪਿਆ।
ਹੂੰ।
ਫਿਰ ਮੈਂ ਸਾਰੇ ਦੁਬਾਰੇ ਫੇਰ ਬੁਲਾਏ ਆ।
ਕਿੱਡਾ ਕੁ ਟੋਆ ਸੀ ਬਾਪੂ ਜੀ ਉਹ?
ਟੋਆ ਤੋਂ ਘੱਟੋ ਘੱਟ ਜੀ ਐ ਚਾਰ ਚੁਫੇਰੇ ਵਾਹਵਾ ਸੀਗਾ, ਦੂਰ ਤੱਕ ਹੋਊਗਾ ਵੀ 4-5 ਫੁੱਟ ਡੂੰਘਾ ਉਹ।
ਅੱਛਾ।
ਥੱਲੜੀ ਮਿੱਟੀ ਪੱਟ ਕੇ ਤਾਹਾਂ ਛਾਲੀ ਪਈ ਸੀ ਸਾਰੀ।
ਆ ਟਰਾਲੀ ਜਿੰਨੀ ਲੰਬਾਈ ਹੋਊਗੀ ਉਹਦੀ ਉਹ ਟੋਏ ਦੀ?
ਨਹੀਂ, ਇੰਨੀ ਤਾਂ ਨਹੀਂ ਸੀਗੀ ਜੋ ਮੈਨੂੰ ਲੱਗਦਾ ਵੀ ਹੋਊਗਾ ਕੋਈ 5 ਫੁੱਟ ਐ ਚੌੜਾ ਆਪਸ ਵਿੱਚ ਤੇ 5 ਫੁੱਟ ਡੂੰਘਾ।
ਹਾਂ, ਡੂੰਘਾ।
ਹਾਂਜੀ, ਇੰਨਾ ਜ਼ਿਆਦਾ ਸੀਗਾ।
ਅੱਛਾ, ਇੰਨਾ ਜ਼ਿਆਦਾ ਸੀਗਾ। ਅੱਛਾ, ਤੇ ਜਦੋਂ ਤੁਸੀਂ ਸੁਬਾਹ ਆਏ, ਉਹ ਫੌਜ ਤੋਂ ਪਹਿਲਾਂ ਤੁਸੀਂ ਜਾ ਕੇ ਉਹ ਚੀਜ਼ ਦੇਖੀ ਕਿ?
ਫੌਜ ਤਾਂ ਜੀ ਵਾਹਵਾ ਚ ਮਗਰੋਂ ਆਈ ਆ ਉਹ ਤਾਂ। ਫਿਰ ਅਸੀਂ ਇੱਥੋਂ ਚੌਂਕੀ ਵਾਲਿਆਂ ਨੂੰ ਫੋਨ ਕਰਿਆ।
ਹੂੰ।
ਮੁੰਡਾ ਮੇਰੇ ਕੋਲ ਤਾਂ ਨਾ ਤਾਂ ਨੰਬਰ ਸੀ, ਨਾ ਹੀ ਮੈਨੂੰ ਕੋਈ ਔੜਿਆ।
ਹਾਂ।
ਉਹ ਤਾਂ ਆਸੇ ਪਾਸੇ ਗਵਾਂਢੀਆਂ ਨਹੀਂ ਕਰਿਆ, ਸਾਰਿਆਂ ਨੇ ਚੌਂਕੀ ਨੂੰ ਕਰਿਆ, ਪਿੰਡ 'ਚ ਵੀ ਕਰਿਆ ਸਾਰੇ।
ਹੂੰ
ਫੇਰ ਸਾਰਾ ਪਿੰਡ ਆਇਆ, ਸਾਰੇ ਪਿੰਡ ਨੇ ਅਸੀਂ ਸਾਰਾ ਦੇਖਿਆ।
ਹੂੰ।
ਉਸ ਤੋਂ ਬਾਅਦ ਪੁਲਿਸ ਆਈ ਹੈ ਜੀ। ਫਿਰ ਪੁਲਿਸ ਨੇ ਆ ਕੇ ਫਿਰ ਉਹਨਾਂ ਨੂੰ ਸਾਰਿਆਂ ਨੂੰ ਰੋਕਿਆ ਵੀ ਇਸ ਬਾਣ 'ਚ ਨਾ ਤੁਸੀਂ ਵੜੋ, ਵੀ ਸਾਰਿਆਂ ਨੂੰ ਦੂਰ ਦੂਰ ਕਰਤਾ, ਕਿੱਲਾ ਕਿੱਲਾ ਬਾਟ।
ਅੱਛਾ। ਹੂੰ।
ਉਸ ਤੋਂ ਬਾਅਦ ਫਿਰ ਫੌਜ ਵਾਲੇ ਆਏ ਆ ਜੀ।
ਠੀਕ ਹੈ।
ਤੇ
ਬਾਪੂ, ਤੁਸੀਂ ਆਪਾਂ ਆਫ the camera ਗੱਲ ਵੀ ਕਰ ਰਹੇ ਸੀ, ਤੁਹਾਡੀਆਂ ਨਾ ਅੱਖਾਂ ਮੈਂ ਪੁੱਛ ਰਹੀ ਸੀ ਵੀ ਲਾਲ ਹੋਈਆਂ ਪਈਆਂ, ਤੇ ਇਹ ਉਹਦੇ ਵਾਲੇ ਚਾਨਣ ਦਾ?
ਇਹ ਚਾਨਣ ਕਰਕੇ ਹੀ ਹੋ ਜਾਣਾ। ਤੁਹਾਨੂੰ ਮੈਂ ਦੱਸੀ ਤਾਂ ਇੰਨਾ ਵੀ ਅੱਖਾਂ ਦੇ ਵਿੱਚ ਇੱਧਰਲੇ ਵਿੱਚ ਹਜੇ ਵੀ ਧੁੰਦਲਾ ਦੀਂਦਾ ਮੈਨੂੰ ਇਸ ਅੱਖ ਤੋਂ।
ਅੱਛਾ।
ਵੀ ਇਸੇ ਜਿਹੜਾ ਪੜਾਕਾ ਪੈਣ ਸਾਰ ਮੈਨੂੰ ਤਾਂ ਐਂ ਲੱਗਦਾ ਵੀ ਲਾਈਟ ਸਾਰੀ ਮੇਰੀ ਅੱਖਾਂ 'ਚ ਹੀ ਵੜ ਗਈ, ਤਾਂ ਕਰਕੇ ਮੇਰੀਆਂ ਇਹ ਅੱਖਾਂ ਲਾਲ ਹੋਈਆਂ।
ਹੂੰ ਹੂੰ ਹੂੰ
ਪਰ ਉਹ ਮੈਂ ਡਾਕਟਰ ਤੋਂ ਦਵਾਈ ਲਿਆ ਵੀ ਕੋਈ ਇਹਦਾ ਵਹਿਮ ਵਾਲੀ ਗੱਲ ਨਹੀਂ ਹੈਗੀ, ਇਹ ਖੁਸ਼ੀ ਜ਼ਿਆਦਾ ਉਹ ਕਰੀ ਮਾੜਾ ਮੋਟੀ ਹੈ, ਕਹਿੰਦਾ ਦਵਾਈ ਨਾਲ ਠੀਕ ਹੋ ਜਾਏਗਾ।
ਹੂੰ ਹੂੰ ਹੂੰ। ਬਾਪੂ, ਘਰੇ ਕਿਹੜਾ ਕਿਹੜਾ ਨੁਕਸਾਨ ਹੋਇਆ, ਆਪਾਂ ਵਿਸਥਾਰ ਪੂਰਵਕ ਗੱਲ ਕਰਾਂਗੇ। ਬਾਹਰ ਸ਼ਰਲੇ ਲੱਗੇ ਹੋਏ ਆ, ਅੰਦਰ ਕੀ ਕੀ ਨੁਕਸਾਨ ਹੋਇਆ? ਕਿਉਂਕਿ ਬਹੁਤ ਜਣਿਆਂ ਨੂੰ ਇਹ ਸਵਾਲ ਹੈ ਵੀ ਅਸੀਂ ਵਿਹੜੇ 'ਚ ਪਈਏ ਕਿ ਕਮਰਿਆਂ 'ਚ ਪਈਏ, ਤੇ ਤੁਸੀਂ ਉਦੋਂ ਜਿਵੇਂ ਦੱਸਿਆ ਵੀ ਮੈਂ ਬਰਾਂਡੇ 'ਚ ਪਿਆ ਸੀ ਤੇ ਚਾਨਣ ਜਾਂ ਨੇੜੇ ਬਲਾਸਟ ਹੋਣ ਕਰਕੇ ਤੁਹਾਡੀਆਂ ਪਹਿਲੀ ਗੱਲ ਤਾਂ ਅੱਖਾਂ ਤੇ ਅਸਰ ਪਿਆ, ਸ਼ਰਲਾ ਸ਼ੁਰਲਾ ਲੱਗਣ ਤੋਂ ਤੁਹਾਡੇ ਬਚਤ ਰਹੀ।
ਹਾਂਜੀ ਹਾਂਜੀ ਹਾਂਜੀ, ਇਹ ਬਚਤ ਨਹੀਂ ਸਰਲਾ ਵੱਜਣ ਤੋਂ, ਸਰਲਾ ਆਪਣੇ ਕੋਈ ਨਹੀਂ ਵੱਜਿਆ।
ਤੇ ਜਿਹੜੇ ਬੱਚੇ ਅੰਦਰ ਪਏ ਸੀ ਉਹਨਾਂ ਨੂੰ ਕੋਈ ਨੁਕਸਾਨ ਤੇ ਨਹੀਂ ਹੋਇਆ, ਜਾਂ ਅੰਦਰੋਂ ਤਾਂ ਕੋਈ ਨੁਕਸਾਨ ਨਹੀਂ ਹੋਇਆ?
ਨਹੀਂ, ਨੁਕਸਾਨ ਕਿਸੇ ਨੂੰ ਨਾ ਤਾਂ ਕਿਸੇ ਪਸ਼ੂ ਦਾ ਨੁਕਸਾਨ ਹੋਇਆ ਜੀ ਤੇ ਨਾ ਹੀ ਕਿਸੇ ਬੰਦੇ ਦਾ ਨੁਕਸਾਨ ਹੋਇਆ। ਅਸੀਂ ਤਾਂ ਇਹ ਗੱਲ ਇਹ ਕੁਦਰਤ ਕਹਿੰਦੇ ਆ ਵੀ ਸਾਨੂੰ ਰੱਬ ਨੇ ਦੁਬਾਰਾ ਹੀ ਜਨਮ ਦਿੱਤਾ।
ਹੂੰ
ਕਿਉਂ ਜੇ ਕਿਸੇ ਦੇ ਸ਼ਰਲਾ ਲੱਗ ਜਾਂਦਾ ਜਾਂ ਮਤਲਬ ਛੱਤ ਉੱਤੇ ਡਿੱਗ ਪੈਂਦੀ ਤੇ ਸਾਡਾ ਸਾਰਾ ਪਰਿਵਾਰ ਹੀ ਖਤਮ ਹੋ ਜਾਣਾ ਸੀਗਾ।
ਹੂੰ ਹੂੰ। ਮਕਾਨ ਨਵਾਂ ਪਾਇਆ ਹੋਇਆ ਲੱਗ ਰਿਹਾ ਬਾਪੂ।
ਹਾਂ, ਪਿਛਲੇ ਸਾਲ ਦਾ ਹੀ ਪਾਇਆ ਜੀ ਮਕਾਨ ਇਹ, ਇਸੇ ਕਰਕੇ ਸਾਰੇ ਕਹਿੰਦੇ ਵੀ ਇੱਕ ਤਾਂ ਲੈਟਰ ਪਾਇਆ ਵੀ ਇੱਕ ਪਿਛਲੇ ਸਾਲ ਪਾਇਆ ਸੀ ਵੀ ਪਾਟਿਆ ਨਹੀਂ, ਨਹੀਂ ਪਾਟ ਵੀ ਸਕਦਾ ਸੀ ਸਾਰਾ।
ਅੱਛਾ, ਉਹਦੇ ਕਰਕੇ ਸ਼ਾਇਦ ਥੋੜੀ ਜਿਹੀ। ਹੂੰ ਹੂੰ ਹੂੰ।
ਹਾਂਜੀ
ਇੱਕ ਆਪਾਂ ਬਾਪੂ ਆ ਟਰਾਲੀ ਵਿਖਾ ਰਹੇ ਸੀ, ਇਹਦੇ ਮੈਂ ਵੇਖਿਆ ਵੀ ਇਹ ਮੋਰੇ ਨਿਕਲੇ ਹੋਏ ਆ, ਇਹ ਵੀ ਉਦੋਂ ਦੀ ਘਟਨਾ ਨਾਲ ਹੋਇਆ ਸਾਰਾ ਕੁਝ?
ਹਾਂਜੀ ਹਾਂਜੀ, ਉਦੋਂ ਦਾ ਹੀ ਹੋਇਆ। ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਟਰਾਲੀ ਦੇ ਵਿੱਚ ਵੀ ਇਹੋ ਜਿਹਾ ਕੁਝ ਹੋਇਆ।
ਉਦੋਂ ਦਾ ਹੀ ਹੋਇਆ। ਹਾਂ,
ਇਹ ਤਾਂ ਆਮ ਜਦੋਂ ਪਬਲਿਕ ਨੇ ਆ ਕੇ ਦੇਖਿਆ, ਸਾਨੂੰ ਫੇਰ ਦੱਸਿਆ ਵੀ ਇਹ ਟਰਾਲੀ ਦੇ ਵਿੱਚ ਵੀ ਤੁਹਾਡੇ ਸਾਰੇ ਮੋਰੇ ਹੋਏ ਪਏ ਆ।
ਅੱਛਾ।
ਫੇਰ ਆ ਕੇ ਵੇਖਿਆ ਅਸੀਂ ਵੀ ਠੀਕ ਹੈ ਇਹ ਗੱਲ, ਫੇਰ ਆ ਸਾਰੇ ਨਿਸ਼ਾਨ ਵੇਖੇ ਅਸੀਂ, ਸਾਰੇ ਪਿੰਡ ਨਹੀਂ ਵੇਖਿਆ ਵੈਸੇ ਫਿਰ ਤਾਂ ਨਿਸ਼ਾਨ ਤਾਂ।
ਹੂੰ ਹੂੰ ਹੂੰ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਵੀ ਇੱਕ ਵਾਰ ਇਹ ਦਿਖਾ ਦੇ, ਇੱਥੋਂ ਜਿਹੜਾ ਕੋਈ ਸ਼ਰਲਾ ਹੈ ਬੰਬ ਦਾ ਟੋਟਾ, ਉਹ ਨਿਕਲ ਕੇ ਪਰਲੇ ਪਾਸੇ ਦੀ ਲੰਘਿਆ, ਵਿੱਚ ਦੀ ਲੰਘਿਆ। ਜੇ ਕੈਮਰੇ ਦੇ ਨਾਲ ਹੀ ਦਿਖਾਇਆ ਜਾਵੇ ਮੇਰੇ ਖਿਆਲ ਨਾਲ ਤਾਂ ਇਹ ਦੋ ਟਰਾਲੀਆਂ ਦੇ ਦੋ ਪਰਤਾਂ ਜਿਹੜੀਆਂ ਉਹਨੂੰ ਪਾੜ ਕੇ ਲੰਘਦਾ ਹੋਇਆ, ਮੈਨੂੰ ਲੱਗਦਾ ਉਹ ਜਿਹੜਾ ਸਾਹਮਣੇ ਘਰ ਆ ਉੱਥੇ ਤੱਕ ਇਹਦੇ ਉਹ ਮਿਲੇ ਆ।
ਹਾਂਜੀ, ਉੱਥੋਂ ਤਾਂ ਸਾਨੂੰ ਉਹ ਪੁਰਜਾ ਮਿਲਿਆ, ਉਹ ਲਿਆਏ ਨਾ ਆਪ ਚੱਕ ਕੇ।
ਅੱਛਾ, ਆਪੇ ਲੈ ਕੇ ਆਏ।
ਹਾਂ, ਇਹ ਹਿਸਾਬ ਲਾਉਂਦੇ ਅਸੀਂ ਵੀ ਇਹ ਜਿਹੜਾ ਇੱਥੋਂ ਹੀ ਸਿੱਧਾ ਟੱਪਿਆ ਵੀ ਉਹੀ ਹੈ ਇਹ।
ਉਹੀ ਆ। ਹਾਂ, ਆ ਸਿੱਧਾ ਹੀ ਪਤਾ ਲੱਗ ਰਿਹਾ ਵੀ ਆ ਜਿਹੜੀ ਆ ਹੋਲ ਹੋਇਆ, ਜਿਹੜੀ ਮੋਰੀ ਹੋਈ ਹੈ, ਇਹ ਕ੍ਰਾਸ ਕਰਦੀ ਹੈ ਇੱਕ ਦੂਜੀ ਨੂੰ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ, ਆਹ ਲੱਗਿਆ ਸ਼ਰਲਾ ਇੱਥੇ ਦੇਖੋ, ਸ਼ਰਲਾ ਲੱਗ ਕੇ ਇਹ ਆਹ ਤਾਂ ਪਾਟੀ ਨਹੀਂ, ਜਿਹਦਾ ਪਾਟ ਜਾਂਦਾ ਥੱਲੇ ਖੁੱਭ ਜਾਂਦਾ, ਉਹ ਗਾਹਾਂ ਟਾਇਰ 'ਚ ਲੱਗਿਆ ਇਹ।
ਇਹ ਤੋਂ ਇਲਾਵਾ ਟਾਇਰ ਵੀ ਪਾਟਿਆ, ਆ ਵੀ ਨੁਕਸਾਨ ਹੋਇਆ। ਹੂੰ। ਹਾਂ, ਟਾਇਰ 'ਚ ਲੱਗਿਆ ਤੇ ਇਦੂ ਬਾਅਦ ਆ ਜਾਮਣ ਦਾ ਵੀ ਨੁਕਸਾਨ ਹੋਇਆ।
ਹਾਂ, ਜਾਮਣ 'ਚ ਵੀ ਲੱਗਿਆ ਜੀ ਆਹ ਸਾਰੇ ਜਾਮਣ ਉੱਪਰ ਵੀ ਇਹ ਲਾਟਾਂ ਲੱਗੀਆਂ ਜੀ ਇਹ ਸਾਰੇ
ਹਾਂ, ਤੇ ਪੱਤੇ ਮੱਚੇ ਹੋਏ ਆ ਬਾਪੂ ਜਿਵੇਂ।
ਹਾਂਜੀ, ਮੱਚੇ ਹੋਏ ਆ, ਜਿਵੇਂ ਆਪਾਂ ਅੱਗ ਦੇ ਵਿੱਚ ਨੇੜੇ ਕਰਕੇ ਮਚਾ ਦਿੰਦੇ ਆ ਇਸ ਰੋਡ ਤੇ।
ਹਾਂ, ਤੇ ਅੱਗ ਉਸ ਜਗ੍ਹਾ ਤੇ ਪਈ ਸੀ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰ ਇੱਕ ਵਾਰ ਕੈਮਰਾ ਘੁਮਾ ਦੇ। ਸਾਹਮਣੇ ਜਿੱਥੇ ਤੁਸੀਂ ਗੱਟੇ ਦੇਖ ਰਹੇ ਹੋ, ਉੱਥੇ ਆ ਕੇ ਕੋਈ ਚੀਜ਼ ਜਿਹੜੀ ਨਸ਼ਟ ਹੋਈ ਹੋਈ ਸੀ, ਪਰ ਫਿਰ ਵੀ ਉਹਦੇ ਚ ਬਰੂਦ ਸੀ, ਉੱਥੇ ਆ ਕੇ ਉਹ ਚੀਜ਼ ਡਿੱਗੀ ਹੈ। ਬਾਪੂ ਜੀ ਜਿਵੇਂ ਦੱਸਦੇ ਨੇ ਕਿ 8-9 ਫੁੱਟ ਡੂੰਘਾ ਟੋਆ ਸੀ, 5 ਫੁੱਟ ਚੌੜਾ ਸੀ। ਆਹ ਦਰਖਤ ਵਗੈਰਾ ਉਸੇ ਨਾਲ ਪੱਟੇ ਗਏ ਆ ਨੇੜੇ ਨੇੜੇ। ਜਿੰਨਾ ਵੀ ਨੁਕਸਾਨ ਹੋਇਆ, ਤਾਰ ਜਾਂ ਇਹਨਾਂ ਦੇ ਘਰ ਦੇ ਅੰਦਰ ਜਿਹੜਾ ਨੁਕਸਾਨ ਹੋਇਆ, ਬਾਹਰ ਜਿਹੜਾ ਨੁਕਸਾਨ ਹੋਇਆ, ਉਹਦੇ ਵਿੱਚ ਬਾਹਰਲੀ ਕੰਧ ਦੇ ਉੱਤੇ ਸ਼ਰਲੇ ਲੱਗੇ ਆ। ਕੰਧ ਦੋ ਇੱਟਾਂ ਨਾਲ ਬਣੀ ਸੀ, ਮਜ਼ਬੂਤ ਸੀ, ਹਾਲਾਂਕਿ ਉਹ ਟੁੱਟਣੋਂ ਤਾਂ ਬਚ ਗਈ, ਪਰ ਜਿੰਨੇ ਇਹਨਾਂ ਨੇ ਸ਼ਟਰ ਬਣਾਏ ਸੀ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਇਧਰੋਂ ਕੈਮਰਾ ਘੁਮਾਵੇ, ਤਰੇੜਾਂ ਆਈਆਂ ਹੋਈਆਂ ਨੇ, ਉੱਪਰੋਂ ਬਨੇਰਾ ਜਿਹੜਾ ਉਹ ਤਿੜਕਿਆ ਹੋਇਆ ਤੇ ਸਾਰੇ ਜਿਹੜੇ ਆ ਟੀਨ ਪਾਏ ਸੀ ਇਹ ਤਾਂ ਬਿਲਕੁਲ ਜਿਹੜੇ ਆ ਟੁੱਟ ਗਏ। ਇਹ ਤੋਂ ਇਲਾਵਾ ਘਰ ਦੇ ਅੰਦਰ ਸ਼ੀਸ਼ੇ ਟੁੱਟ ਗਏ, ਏਸੀ ਦਾ ਨੁਕਸਾਨ ਹੋਇਆ, ਦਰਵਾਜ਼ਿਆਂ ਦੇ ਸਾਰੇ ਲੋਕ ਹੈ ਜਿਹੜੇ ਉਹ ਟੁੱਟ ਗਏ ਸੀ। ਨਵੇਂ ਹੀ ਲਵਾਏ ਲੱਗ ਰਹੇ ਸੀ ਬਾਪੂ ਜੀ?
ਨਾ, ਆਹ ਪਿਛਲੇ ਸਾਲ ਹੀ ਲਵਾਇਆ ਜੀ ਸਾਰੇ, ਪਿਛਲੇ ਸਾਲ ਹੀ ਮਕਾਨ ਪਾ ਕੇ ਪਿਛਲੇ ਸਾਲ ਹੀ ਲਵਾਏ ਆ।
ਮਕਾਨ ਪਾ ਕੇ ਪਿਛਲੇ ਸਾਲ ਹੀ।
ਹਾਂ, ਹਜੇ ਤਾਂ ਮੈਂ ਉਹਨਾਂ ਦਾ ਕਰਜ਼ਾ ਵੀ ਨਹੀਂ ਲਾਹਿਆ ਜਿਹੜੇ ਪਹਿਲਾਂ ਟੁੱਟ ਵੀ ਗਏ।
ਅੱਛਾ ਜੀ, ਕਰਜ਼ਾ ਚੁੱਕ ਕੇ ਇੱਕ ਵਾਰ
ਹਾਂ ਜੀ, ਉਹ ਗੱਲ ਆ, ਉਹ ਮੋੜੇ ਨਹੀਂ ਗਏ ਆਪਾਂ ਤੋਂ ਪੈਸੇ, ਕਿਉਂ ਆਪਾਂ ਕਿਹੜਾ ਚੱਕ ਚੁੱਕ ਕੇ ਪਾਉਨੇ ਆ।
ਹਾਂ ਪਾਉਨੇ ਆ।
ਉਹ ਸਾਰੇ ਹਜੇ ਤਾਂ ਪੈਸੇ ਖੜੇ ਆ ਸਰ, ਤੇ ਦੁਬਾਰੇ ਫੇਰ ਹੋ ਗਿਆ ਕੰਮ ਇਹ।
ਢਾਣੀਆਂ 'ਚ ਰਹਿਣ ਕਰਕੇ ਆਪਾਂ ਨੂੰ ਜ਼ਿਆਦਾ ਪ੍ਰੋਟੈਕਸ਼ਨ ਦਾ ਹੁੰਦਾ ਵੀ ਆਪਾਂ ਦਰਵਾਜ਼ੇ ਲਾ ਲਈਏ, ਆਪਾਂ ਇਕੱਲੇ ਰਹਿੰਦੇ ਆ, ਢਾਣੀਆਂ 'ਚ ਰਹਿੰਦੇ ਆ।
ਹਾਂ, ਹਾਂਜੀ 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 ਹਾਂਜੀ, ਹੁੰਦੇ ਆ ਵੀ ਜਿੰਦਾ ਕੁੰਡਾ ਲਾਵਾਂਗੇ ਆਪਦਾ।
ਹਾਂ ਬਾਪੂ, ਮੈਕਸਿਮਮ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਊਗਾ ਜੇ ਆਪਾਂ ਅੰਦਾਜ਼ਾ ਲਾਈਏ ਤਾਂ?
ਅੰਦਾਜ਼ਾ ਤਾਂ ਜੀ ਦੇਖੋ ਹੁਣ ਤੁਸੀਂ ਸਾਰਾ ਚਾਦਰਾਂ ਕੱਪੀ ਵੀ ਸਾਰਾ ਟੁੱਟਿਆ, ਕੰਧ ਵੀ ਇਹ ਉੱਥੋਂ ਤੱਕ ਪਾਟੀ ਹੈ ਸਾਰੀ, ਤੇ ਸਾਰੀ ਜੋੜੀਆਂ ਵੀ ਸਾਰੀਆਂ ਟੁੱਟ ਗਈਆਂ, ਏਸੀ ਵਗੈਰੇ ਟੁੱਟ ਗਏ।
ਹੂੰ ਹੂੰ ਹੂੰ
ਘੱਟੋ ਘੱਟ ਤਾਂ ਮੈਨੂੰ ਲੱਗਦਾ 8-9 ਲੱਖ ਦਾ ਨੁਕਸਾਨ ਹੋ ਗਿਆ ਇਹ ਇਸ ਰੋਡ ਹਿਸਾਬ ਨਾਲ ਜੇ ਆਪਾਂ ਦੇਖੀਏ। ਹੁਣ ਮਹਿੰਗਾਈ ਜ਼ਿਆਦੇ ਹੈ।
ਹਾਂ ਬਿਲਕੁਲ।
ਆਹ 2 ਲੱਖ ਰੁਪਈਆ ਤਾਂ ਮੈਂ ਇਸੇ ਤੇ ਹੁਣੇ ਲਾ ਕੇ ਹਟਿਆ ਉਰਲੇ ਉਰਲੇ ਟੋਟੇ ਤੇ ਇੰਨੇ ਤੇ ਆ ਚਾਦਰਾਂ ਤੇ ਕੰਧ ਤੇ ਸਾਰਾ।
ਅੱਛਾ, ਆ ਜਿਹੜੇ ਤੁਸੀਂ ਪਸ਼ੂਆਂ ਵਾਸਤੇ ਪਾਏ ਸੀ?
ਹਾਂ ਨਹੀਂ, ਉਹ ਤਾਂ ਪਿੱਛੇ ਆ ਪਸ਼ੂਆਂ ਵਾਲਾ ਤਾਂ ਆਹੀ ਆਹੀ ਇੰਨਾ ਗਿਆ ਨਵਾਂ ਨਵਾਂ।
ਅੱਛਾ,
ਇਹ ਹੁਣੇ 2 ਲੱਖ ਰੁਪਈਆ ਹੁਣੇ ਹੀ ਲੱਗਿਆ ਹਜੇ ਇਹ।
ਠੀਕ ਹੈ।
ਮੈਨੂੰ ਲੱਗਦਾ ਵੀ ਸਾਰੇ 15 ਕੁ ਦਿਨ ਹੀ ਹੋਏ ਨੇ।
ਹੂੰ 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 ਠੀਕ ਹੈ ਜੀ। ਬਾਪੂ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ। ਇੱਕ ਮੈਂ ਬੇਨਤੀ ਜ਼ਰੂਰ ਕਰਨੀ ਚਾਹੂੰਗੀ ਆਪਣੇ ਚੈਨਲ ਦੇ ਮਾਧਿਅਮ ਦੌਰਾਨ, ਜ਼ਿਆਦਾਤਰ ਲੋਕਾਂ ਦੇ ਮੈਸੇਜ ਆਉਂਦੇ ਰਹਿੰਦੇ ਆ, ਬਹੁਤ ਸਾਰੀਆਂ NGO, ਸਮਾਜ ਸੇਵਿਕ ਜਿਹੜੇ ਲੋਕ ਹੈ ਉਹ ਮਦਦ ਕਰਨ ਲਈ ਅੱਗੇ ਆਉਂਦੇ ਆ, ਤਾਂ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਵੀ ਮਦਦ ਹੈ ਉਹ ਸਿੱਧੇ ਤੌਰ ਤੇ ਕੀਤੀ ਜਾਵੇ, ਕਿਸੇ NGO ਜਾਂ ਕਿਸੇ ਸਮਾਜਿਕ ਸੰਸਥਾ ਦੇ ਥਰੂ ਨਹੀਂ, ਬਲਕਿ ਸਿੱਧੀ ਕੀਤੀ ਜਾਵੇ। ਬਾਪੂ ਜੀ, ਆਪਦਾ ਮੋਬਾਈਲ ਨੰਬਰ ਬੋਲ ਦਿਓ।
9461 ਜੀ 41701।
ਜੀ। ਤਾਂ ਤੁੰਗ ਵਾਲੀ ਪਿੰਡ ਹੈ, ਜੇਕਰ ਕੋਈ ਆਪ ਵੀ ਇੱਥੇ ਨਿੱਜੀ ਤੌਰ ਤੇ ਪਹੁੰਚ ਕੇ ਮਦਦ ਕਰਨਾ ਚਾਹੁੰਦਾ ਉਹ ਵੀ ਕਰ ਸਕਦਾ। ਤਾਂ ਇਹ ਮੋਬਾਈਲ ਨੰਬਰ ਹੈ, ਬਾਪੂ ਜੀ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ, ਕੋਈ ਮਦਦ ਕਰਨੀ ਚਾਹੋ ਉਹ ਵੀ ਕਰ ਸਕਦੇ ਹੋ, ਕਿਉਂਕਿ ਆਪਾਂ ਇਸ ਮਾਹੌਲ ਦੇ ਵਿੱਚ, ਇਸ ਜੰਗ ਦੇ ਮਾਹੌਲ 'ਚ ਜਿਹੜਾ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਅਸੀਂ ਉਹਦੀ ਭਰਪਾਈ ਕਰ ਨਹੀਂ ਸਕਦੇ, ਪਰ ਫਿਰ ਵੀ ਆਪਦਿਆਂ ਦੇ ਨਾਲ ਜੇ ਥੋੜ੍ਹਾ ਬਹੁਤਾ ਖੜਾਂਗੇ ਤੇ ਸ਼ਾਇਦ ਉਹਨਾਂ ਦੇ ਮੋਢਿਆਂ ਤੋਂ ਬੋਝ ਹੈ ਜਿਹੜਾ ਉਹ ਥੋੜ੍ਹਾ ਹਲਕਾ ਹੋ ਜੂ। ਤੇ ਨਾਲ ਹੀ ਅਸੀਂ ਸਾਰਿਆਂ ਨੇ ਇਸ ਜਿਹੜੀ ਘਟਨਾ ਹੈ ਤੋਂ ਇਹ ਸਿੱਖਿਆ ਲੈਣੀ ਹੈ ਕਿ ਆਪਾਂ ਫੌਜ ਦੀ ਮਦਦ ਕਰਨੀ ਹੈ, ਬਜਾਏ ਆਪਣੀ ਵਿਗਿਆਨਿਕ ਸੋਚ ਜਾਂ ਆਪਦੀ ਵਿਗਿਆਨਿਕ ਖੋਜ ਆਪਦੀ ਜੇਬ 'ਚ ਰੱਖ ਕੇ ਫੌਜ ਦੀ ਮਦਦ ਕਰਨੀ ਹੈ। ਜੇ ਕਿਸੇ ਨੂੰ ਵੀ ਕੋਈ ਅਣਪਛਾਤੀ ਚੀਜ਼ ਪਿੰਡ ਦੇ ਵਿੱਚ, ਖੇਤਾਂ ਦੇ ਵਿੱਚ ਜਾਂ ਘਰ ਦੇ ਵਿੱਚ ਮਿਲਦੀ ਹੈ ਤਾਂ ਇਹਦੇ ਬਾਰੇ ਫੌਰਨ ਪ੍ਰਸ਼ਾਸਨ ਨੂੰ ਇਤਲਾਹ ਕੀਤਾ ਜਾਵੇ। ਆਪਦੀ ਸੁਰੱਖਿਆ ਜਿਹੜੀ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਦੇ ਪਰਿਵਾਰ ਦਾ ਖਿਆਲ ਰੱਖਿਆ ਜਾਵੇ। ਆਪਣੇ ਤੌਰ ਤੇ ਤੁਸੀਂ ਆਪਦੇ ਘਰ ਲਈ ਕੀ ਪ੍ਰਬੰਧ ਕਰ ਸਕਦੇ ਹੋ, ਉਹਨਾਂ ਦਾ ਧਿਆਨ ਹੈ ਜਿਹੜਾ ਉਹ ਜ਼ਰੂਰ ਰੱਖਿਆ ਜਾਣਾ ਚਾਹੀਦਾ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸਿੱਧੂ, ਬਠਿੰਡਾ।